ਕਰੀਬਨ 2 ਵਜੇ ਕਰੀਬ ਇੱਕ ਬੜਾ ਵੱਡਾ ਇਨਸੀਡੈਂਟ ਸਾਡੇ ਇਲਾਕੇ ਵਿੱਚ ਹੋਇਆ ਸੀਗਾ ਜਿਹਦੇ ਵਿੱਚ ਇੱਕ ਆਪ ਤੇ ਸ਼ਿਰਸ ਇਹਨਾਂ ਦੇ ਆਗੂ ਨਿਤਿੰਨੰਦਾ ਦੇ ਫਾਇਰਿੰਗ ਹੋਈ ਸੀਗੀ ਔਰ ਕਾਫੀ ਸੈਂਸੇਸ਼ਨਲ ਜਿਹੜਾ ਹੈਗਾ ਇਨਸੀਡੈਂਟ ਸੀਗਾ ਉਹਦੇ ਵਾਸਤੇ ਨਾਲ ਦੇ ਨਾਲ ਸਾਡੀ ਜਿਹੜੀ ਹੈਗੀ ਹੈ ਪੁਲਿਸ ਪਾਰਟੀਆਂ ਐਸਪੀਡੀ ਸਾਹਿਬ ਦੀ ਅਗਵਾਈ ਹੇਠ ਬਣਾਈਆਂ ਗਈਆਂ ਸੀਗੀਆਂ ਤੇ ਡੀਐਸਪੀ ਅਨੰਦਪੁਰ ਸਾਹਿਬ ਜਸ਼ਨਦੀਪ ਸਿੰਘ ਤੇ ਨਾਲ ਡੀਐਸਪੀ ਡਿਟੈਕਟਿਵ ਜਤਿੰਦਰ ਸਿੰਘ ਇਹਨਾਂ ਦੇ ਅੰਡਰ ਸੀਆਈਏ ਦੀ ਥਾਣੇ ਦੀ ਟੀਮਾਂ ਬਣਾਈਆਂ ਗਈਆਂ ਇਸ ਤੋਂ ਇਲਾਵਾ ਆਪਾਂ ਵਕਤ ਵਕਤ ਖਾਣਿਆ ਜਿਹੜੇ ਸਾਡੇ ਡਿਸਟ੍ਰਿਕਟ ਥੀਲਿੰਗ ਤੇ ਸਿਟੀ ਥੀਲਿੰਗ ਦੇ ਜਿਹੜੇ ਨਾਕੇ ਹੈਗੇ ਨੇ ਉਹ ਵੀ ਲਗਾਏ ਗਏ ਸੀਗੇ ਜਿਹਦੇ ਕਰਕੇ ਜਿਹੜਾ ਐਕਿਊ ਸੀਗਾ ਉਹਨੂੰ ਆਪਣੀ ਗੱਡੀ ਜਿਹੜੀ ਹੈ ਅਬੈਂਡਨਟ ਕਰਕੇ ਭਜਣਾ ਪਿਆ ਔਰ ਇਸ ਮਾਮਲੇ ਤੇ ਸਾਨੂੰ ਕਾਫੀ ਵੱਡੀ ਸਫਲਤਾ ਜਿਹੜੀ ਹੈ ਕਿ ਅੱਜ ਹਾਸਲ ਹੋਈ ਜਿਹੜਾ ਜਿਹੜਾ ਸਾਡਾ ਐਕਿਊ ਜਿਹੜਾ ਫਿਲਸ਼ੇਰ ਸਿੰਘ ਹੈ ਜਿਹੜਾ ਚੰਡੀਗੜ੍ਹ ਪੁਲਿਸ ਤੋਂ ਰਿਟਾਇਰਡ ਹੈ ਜਿਹਦਾ ਪੁਰਾਣਾ ਡਿਸਕਿਊਟ ਚੱਲਦਾ ਪਿਆ ਸੀਗਾ ਨਿਤਿੰਦਰ ਨਾਲ ਉਹਨੇ ਅੱਜ ਗੋਲਡ ਦੇ ਸਰੈਂਡਰ ਕਰਨ ਜਦੋਂ ਜਾ ਰਿਹਾ ਸੀਗਾ ਰੋਪੜ ਸਾਈਡ ਤੋਂ ਉਦੋਂ ਸਾਡੀ ਪੁਲਿਸ ਪਾਰਟੀ ਨੇ ਉਹਨੂੰ ਕਾਬੂ ਕੀਤਾ ਔਰ ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈਗਾ ਇਹਨਾਂ ਦਾ ਪੁਰਾਣਾ ਡਿਸਪਿਊਟ ਜਿਹੜਾ ਹੈਗਾ ਪ੍ਰਾਪਰਟੀ ਦੇ ਰਿਗਾਰਡਿੰਗ ਚੱਲਦਾ ਪਿਆ ਹੈਗਾ ਜਿਹਦੇ ਵਿੱਚ ਜੋ ਸਾਡਾ ਅਕਿਊਜ਼ਡ ਹੈਗਾ ਹੈ ਉਹਦੀ ਜਮੀਨ ਨਿਤਿੰਨ ਨੰਦਾ ਨੇ ਖਰੀਦੀ ਨਹੀਂ ਸੀਗੀ ਬਟ ਬਿਆਨਾ ਕਰਨ ਤੋਂ ਬਾਅਦ ਉਹ ਪਾਰਟੀਆਂ ਨੇ ਆਪਸ ਵਿੱਚ ਜਿਹੜਾ ਸੌਦਾ ਹੈਗਾ ਉਹਨੂੰ ਪੂਰਾ ਨਹੀਂ ਕੀਤਾ ਸੀਗਾ ਔਰ ਕਾਫੀ ਲੌਂਗ ਸਟੈਂਡਿੰਗ ਜਿਹੜਾ ਹੈਗਾ ਡਿਸਪਿਊਟ ਚੱਲਦਾ ਰਿਹਾ ਸੀਗਾ ਜਿਹਦੇ ਕਰਕੇ ਇਹਨਾਂ ਨੇ ਆਪਸ ਵਿੱਚ ਇੱਕ ਦੂਜੇ ਤੇ ਕਾਫੀ ਅਲੀਗੇਸ਼ਨ ਵੀ ਲਾਇਆ ਨੇ ਕੰਪਲੇਂਟਾਂ ਵੀ ਜਨਤਿਆ ਨੇ ਤੇ ਐਫ ਆਈ ਆਰ ਵੀ ਹੋਈਆਂ ਤੇ 300 109 ਬੀ ਐਨ ਐਸ ਜਿਹੜਾ ਆਪਣਾ 307 ਪ ਉਦੇ ਚ ਆਪਾਂ ਐਫ ਆਈ ਆਰ ਦਰਜ ਕਰਕੇ ਜੀ ਤਫतीश ਕਰ ਰਹੇ ਹਾਂ ਕੁਲ ਚਾਰ ਬੰਦਿਆਂ ਦੇ ਖਿਲਾਫ ਐਫ ਆਈ ਆਰ ਬਣੀ ਹੈ ਬੀ ਐਨ ਐਸ ਦੀ ਜਿਹੜੀ 109 ਧਾਰਾ ਜਿਹੜੀ ਪੁਰਾਣੇ ਆਪਣੇ ਆਈ ਪੀ ਸੀ ਨੂੰ 307 ਨੂੰ ਕੋਰੋਗ੍ਰੇਟ ਕਰਦੀ ਹੈਗੀ ਹੈ ਉਸ ਤੋਂ ਇਲਾਵਾ ਆਮ ਸੈਟ ਲੱਗਾ ਹੋਇਆ ਹੈਗਾ ਔਰ ਬੀ ਐਨ ਐਸ ਦੀ 351 2 191 3 ਤੇ 190 ਜਿਹੜੀ ਹੈਗੀ ਹੈ ਉਹ ਅਲੱਗ ਧਾਰਾਵਾਂ ਵੀ ਲਗਾਈਆਂ ਨੇ ਇਹਦੇ ਕਿਹੜੇ ਚਾਰ ਆਪੀ ਹੈ ਇਹਦੇ ਦੋ ਬ੍ਰਦਰ ਹੈਗੇ ਨੇ ਰਣਬਹਾਦਰ ਤੇ ਰਾਮ ਸਿੰਘ ਤੇ ਦੋ ਇੱਕ ਜਿਹੜਾ ਹੈਗਾ ਅਜੇ ਰਾਣਾ ਡਾਕਟਰ ਹੈਗਾ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਐਗਜ਼ਟ ਕੀਤੀ ਵੀ ਹੈ ਹਾਂ ਵੈਪਨ ਲਾਇਸੈਂਸੀ ਹੈਗਾ 324 ਦਾ ਰਿਵੋਲਵਰ ਹੈਗਾ ਜਿਹਦੇ ਬਾਰੇ ਆਪਾਂ ਹੋਰ ਜਿਹੜਾ ਬਿਚੋਕਰ ਹੈਗਾ ਵੈਪਨ ਦਾ ਪਤਾ ਕਰ ਰਹੇ ਹੈਗੇ ਸਾਨੂੰ ਜਿਹੜੇ ਖੋਲ ਸੀਗੇ ਜਿਹੜੇ ਮੌਕੇ ਤੇ ਵੈਪਨ ਚਲਾਏ ਗਏ ଥିਗੇ ਉਹ ਵੀ ਬਰਾਮਦ ਹੋ ਗਏ ਨੇ ਤੇ ਔਰ ਉਸ ਤੋਂ ਇਲਾਵਾ ਕੁਝ ਲਾਈਵ ਕਾਰਟਿਜ ਵੀ ਆਪਾਂ ਬਰਾਮਦ ਕੀਤੀਆਂ ਹੈਗੀਆਂ ਟੋਟਲ 3 ਫਾਇਰ ਜਿਹੜੇ ਮੌਕੇ ਤੇ ਕੀਤੇ ਗਏ ਸੀ ਸਰ ਮਾਰਨਾ ਸੀਗਾ ਡਰਾਣਾ ਸੀਗਾ ਕੀ ਸੀਗਾ ਕਿਉਂਕਿ ਇਹਨੇ ਸਮਝ ਨਹੀਂ ਪਾਇਆ ਕਿ ਇੰਨਾ ਪ੍ਰਾਣਾ ਦਾ ਡਿਸਕੂਸ ਚੱਲ ਰਿਹਾ ਸੀ डिस्प्यूट फाइलिंग द दे केमिना देखो ए, हीट ऑफ द मोमेंट ਹੁਣ ਕੀ ਹੋਇਆ ਸੀਗਾ ਅਤੇ ਹੁਣ ਅਪਾ ਕੁਝ ਕੁਛ ਕਰਾਂਗੇ ਰਿਮਾਂਡ ਹਾਜ਼ਰ ਕਰਕੇ ਤਾਂ ਹੀ ਸਾਨੂੰ ਕਲੀਅਰ ਹੋਊਗਾ ਔਰ ਮੈਂ ਤੁਹਾਨੂੰ ਜਿੱਦਾਂ ਦੱਸਿਆ ਕਿ ਕਾਫੀ ਪੁਰਾਣਾ ਇਹਨਾਂ ਦਾ ਡਿਸਪਿਊਟ ਚੱਲਦਾ ਪਿਆ ਸੀਗਾ ਔਰ ਪਹਿਲਾਂ ਵੀ ਐਫਆਈਆਰ ਹੋਈਆਂ ਨੇ ਇਸ ਤੋਂ ਇਲਾਵਾ ਇਹਨਾਂ ਦੀ ਪ੍ਰੈਜ਼ੈਂਟ ਹੋਈ ਵੀ ਕੰਪਲੇਂਟ ਆਦੀ ਪਈ ਸੀ ਜਿਹਦੇ ਵਜੋਂ ਤੇ ਦੋਨੋਂ ਪਾਰਟੀਆਂ ਨੂੰ ਨੋਟ ਕਰਾਇਆ ਗਿਆ ਸੀਗਾ ਅੱਜ ਦਾ ਸਮਾਜ ਦਿੱਤਾ ਹੋਇਆ ਸੀਗਾ ਥਾਣੇ ਦਾ ਔਰ ਜਿਹੜੀ ਤੁਸੀਂ ਗੱਲ ਕੀਤੀ ਕਿ ਮਾਰਨ ਦੀ ਨੀਅਤ ਸੀਗੀ ਕਿ ਆ ਕੀ ਸੀਗਾ ਉਹ ਹੁਣ ਤਫਤੀਸ਼ ਜਿਹੜੀ ਹੈਗੀ ਹੈ ਉਹ ਇਸ ਚੀਜ਼ ਨੂੰ ਕਲੀਅਰ ਕਰੂਗੀ

ਆ ਰਹੇ ਸੀ ਮੈਂ ਕੋਈ ਕੁਝ ਗੱਲ ਕਰ ਲੈਣ ਤੇ ਆਪ ਵੀ ਗੱਲ ਕਰਦੇ ਮੈਂ ਤੁਹਾਨੂੰ ਦਿਵੇਸ਼ਰ ਬੀ ਦੀ ਗੱਲ ਕਰਨੀ ਚਾਹੁੰਦੀ ਹਾਂ ਜੀ ਉਸ ਕਰਕੇ ਇੱਕ ਖੁੰਡਾ ਜੀਵੇ ਨੇ ਤੁਹਾਨੂੰ ਦੱਸਿਆ ਇਹਨਾਂ ਦਾ ਡਿਸਪਿਊਟ ਕਾਫੀ ਪੁਰਾਣਾ ਚੱਲਦਾ ਆ ਰਿਹਾ ਹੈਗਾ ਕੰਪਲੇਂਟਸ ਇਹਨਾਂ ਨੇ ਪਹਿਲਾਂ ਕਾਫੀ ਦਿੱਤੀਆਂ ਹੋਈਆਂ ਨੇ ਇਵਨ ਜਿਹੜੇ ਡੀਐਸਪੀ ਅਨੰਦਪੁਰ ਸਾਹਿਬ ਹੈਗੇ ਨੇ ਜਿਹੜਾ ਡੀਐਸਪੀ ਸੀਗੇ ਇਹਨਾਂ ਦੇ ਕੋਲ ਵੀ ਪਹਿਲਾਂ ਕੰਪਲੇਂਟ ਚਲਦੀ ਸੀਗੀ ਇਸ ਤੋਂ ਇਲਾਵਾ ਪਹਿਲਾਂ ਹੀ ਕਾਫੀ ਆਰ ਵੀ ਮਾਈਨਿੰਗ ਐਕਟ ਦੇ ਤਹਿਤ ਜਿਹੜਾ ਹੈਗਾ ਦਿਲਸ਼ੇਰ ਤੋਂ ਦਰਜ ਕੀਤੀ ਗਈ ਸੀ ਉਹ ਸਾਰਾ ਕੁਝ ਤਫ਼ਤੀਸ਼ ਵਿੱਚ ਚੱਲਦਾ ਪਿਆ ਸੀਗਾ ਸੋਸ਼ਲ ਮੀਡੀਆ ਤੇ ਜਿਹ ਬਟ ਅਨਦਰ ਆਪਰਜ ਐਲੀਗੇਸ਼ਨ ਕਾਉਂਟਰ ਐਲੀਗੇਸ਼ਨਸ ਕਾਫੀ ਪਹਿਲਾਂ ਤੋਂ ਵੀ ਚੱਲਦੇ ਰਹੇ ਹੈਗੇ ਨੇ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਹੈਗੇ ਨੇ ਤੇ ਇਹ ਸਾਰੀਆਂ ਚੀਜ਼ਾਂ ਤਫਤੀਸ਼ ਦਾ ਜਿਹੜਾ ਹੈਗੇ ਨਾ ਸਾਡਾ ਵਿਸ਼ਾ ਹੈ